ਅਯੋਧਿਆ ਦੇ ਵਿੱਚ ਅੱਜ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਥਾਂ ਥਾਂ ਤੇ ਲੰਗਰ ਲਾਏ ਗਏ ਨੇ, ਮੰਦਰਾਂ ਦੇ ਵਿੱਚ ਕੀਰਤਨ ਕਰਵਾਏ ਜਾ ਰਹੇ ਨੇ। ਉੱਥੇ ਅੰਮ੍ਰਿਤਸਰ ਦੇ ਵਿੱਚ ਵੀ ਥਾਂ ਥਾਂ ਤੇ ਲੰਗਰ ਲਾਏ ਗਏ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਨਿਲ ਜੋਸ਼ੀ ਵੱਲੋਂ ਵੀ ਨਾਵਲਟੀ ਚੌਂਕ 'ਚ ਲੰਗਰ ਲਾਇਆ ਗਿਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨੇ ਆਖਿਆ ਕਿ ਉਹਨਾਂ ਦੇ ਮਰਹੂਮ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਹਮੇਸ਼ਾ ਹੀ ਹਰ ਇੱਕ ਧਰਮ ਦਾ ਸਤਿਕਾਰ ਕੀਤਾ ਹੈ। ਉਹਨਾਂ ਇਹ ਵੀ ਆਖਿਆ ਕਿ ਤਿੰਨ ਸੌ ਕਰੋੜ ਰੁਪਏ ਲਾ ਕੇ ਰਾਮ ਤੀਰਥ ਮੰਦਰ ਨੂੰ ਬਹੁਤ ਖੂਬਸੂਰਤ ਬਣਾਇਆ ਗਿਆ ਹੈ। ਇਤਿਹਾਸਕ ਦੁਰਗਿਆਣਾ ਮੰਦਰ ਦੇ ਵਾਸਤੇ ਡੇਢ ਸੌ ਕਰੋੜ ਰੁਪਏ ਦੇ ਕੇ ਉਸ ਨੂੰ ਵੀ ਬਿਊਟੀਫਾਈ ਕੀਤਾ ਗਿਆ ਸੀ ਤੇ ਹੋਰ ਵੀ ਕਈ ਕੰਮ ਕੀਤੇ ਗਏ ਸਨ। ਸੁਖਬੀਰ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਨਿਸ਼ਾਨਾ ਸਾਧਿਆ। ਇਸ ਤੋਂ ਇਲਾਵਾ ਨਹਿਰੂ ਸ਼ਾਪਿੰਗ ਕੰਪਲੈਕਸ ਦੇ ਵਿੱਚ ਵੀ ਲੰਗਰ ਲਾਇਆ ਗਿਆ ਤੇ ਉੱਥੇ ਆਤਿਸ਼ਬਾਜ਼ੀ ਵੀ ਕੀਤੀ ਗਈ।
ਦੁਨੀਆ ਵਿੱਚ ਵਸਦੇ ਹਿੰਦੂ ਸਮਾਜ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ ਕਿ ਰਾਮ ਮੰਦਿਰ ਦੀ ਅੱਜ ਸ਼ੁਰੂਆਤ, ਜਿਹੜੇ ਪ੍ਰਾਣ ਪ੍ਰਤਿਸ਼ਠਾ ਜਿਹੜੀ ਅੱਜ ਹੋ ਰਹੀ ਹੈ। ਦੇਖੋ, ਆਪਣਾ ਜਿਹੜਾ ਦੇਸ਼ ਹੈ, ਇਕੱਲਾ ਐਜਾ ਦੇਸ਼ ਹੈ ਦੁਨੀਆ ਜਿਸੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਹੈ ਤੇ ਖੂਬਸੂਰਤੀ ਇਸ ਦੇਸ਼ ਦੀ ਹੈ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਰਹਿੰਦੇ ਆ ਤੇ ਇੱਕ ਦੂਜੇ ਦੀ ਖੁਸ਼ੀਆਂ ਵਿੱਚ ਆਪਣਾ ਹਿੱਸਾ ਪਾਉਂਦੇ ਆ। ਸੋ ਅੱਜ ਜਿਹੜਾ ਸਾਰੇ ਦੇਸ਼ ਵਾਸਤੇ ਮੈਂ ਅੱਜ ਅੱਜ ਦੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਦੁਨੀਆ ਵਾਸਤੇ ਆਪਣੇ ਦੇਸ਼ ਵਾਸੀਆਂ ਨੂੰ ਮੈਂ ਅੱਜ ਦੇ ਦਿਨ ਦੀ ਵਧਾਈ ਦੇਣਾ ਚਾਹੁੰਦਾ। ਤੇ ਮੈਂ ਦੇਖਿਆ ਪੂਰੇ ਦੇਸ਼ ਵਿੱਚ ਕੋਨੇ-ਕੋਨੇ 'ਚ ਲੰਗਰ ਵੀ ਲੋਕ ਲਾ ਰਹੇ ਹੈ। ਤੇ ਮੈਂ ਤਾਂ ਆਹੀ ਕਹਿਣਾ ਚਾਹੁੰਦਾ ਕਿ ਪੰਜਾਬ ਜਿਹੜਾ ਸੂਬਾ ਹੈ, ਆ ਇੱਕ ਬਾਰਡਰ ਦਾ ਸੂਬਾ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੋਚ ਐਜੀ ਸੋਚ ਸੀ ਜਿਹਨੇ ਪੰਜਾਬ ਨੂੰ ਇਕੱਠਾ ਰੱਖਿਆ, ਪੰਜਾਬ ਨੂੰ ਅੱਗੇ ਲੈ ਕੇ ਗਏ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਵੀ ਮੁੱਖ ਮੰਤਰੀ ਰਹੇ, ਸਾਰੇ ਧਰਮਾਂ ਦਾ ਜੋ ਵੀ ਸ਼ੁਭ ਦਿਹਾੜਾ ਆਉਂਦਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਬਹਿ ਕੇ ਉਹਨਾਂ ਨਾਲ ਉਹਨਾਂ ਮਨਾਉਂਦੇ ਸੀ, ਉਹਨਾਂ ਦੇ ਸ਼ੁਭ ਦਿਹਾੜਿਆਂ ਦੇ ਆਪ ਹਿੱਸਾ ਬਣਦੇ ਸੀ। ਇਕੱਲੇ ਆ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ, ਜਿਹੜੀ ਸੋਚ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਈ ਹੈ, ਉਹੀ ਸੋਚ ਤੇ ਅਸੀਂ ਪਹਿਰਾ ਦਿੰਦੇ ਰਹਿੰਦੇ ਹਾਂ। ਉਸ ਸੋਚ ਤੇ, ਗੁਰੂ ਸਾਹਿਬਾਨ ਦੇ ਦੱਸੇ ਹੋਏ ਸੋਚ ਤੇ ਹੀ ਅਸੀਂ ਚੱਲਦੇ ਹਾਂ। ਤੁਸੀਂ ਦੇਖਿਆ ਹੋਣਾ, ਉਸੇ ਸੋਚ ਰਾਹੀਂ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਰਾਮ ਤੀਰਥ ਇੱਕ ਐਜਾ ਪਵਿੱਤਰ ਸਥਾਨ ਹੈ ਉਹਦੀ ਸੇਵਾ ਵੀ ਬਾਦਲ ਸਾਹਿਬ ਨੇ ਕਰਾਈ ਤੇ ਤਿੰਨ ਸੌ ਕਰੋੜ ਰੁਪਏ ਲਾ ਕੇ ਰਾਮ ਤੀਰਥ ਮੰਦਿਰ ਨੂੰ ਬਹੁਤ ਖੂਬਸੂਰਤ ਬਣਾਇਆ।
ਡੇਢ ਸੌ ਕਰੋੜ ਰੁਪਇਆ ਇੱਥੇ ਦੁਰਗਿਆਣਾ ਮੰਦਿਰ,
ਦੁਰਗਿਆਣਾ ਮੰਦਿਰ ਜਿਹੜਾ ਬਹੁਤ ਇਤਿਹਾਸਿਕ ਮੰਦਿਰ ਹੈ, ਉਹਦੇ ਵਾਸਤੇ ਵੀ ਡੇਢ ਸੌ ਰੁਪਿਆ, ਡੇਢ ਸੌ ਕਰੋੜ ਰੁਪਇਆ ਦੇ ਕੇ ਉਹਨੂੰ ਬਿਊਟੀਫਾਈ ਕੀਤਾ। ਗੁਰੂ ਰਵਿਦਾਸ ਜੀ ਮਹਾਰਾਜ ਦੇ ਪਵਿੱਤਰ ਸਥਾਨ ਦੀ ਵੀ ਪਲੈਨਿੰਗ ਸ਼ੁਰੂ ਹੋ ਗਈ ਤੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਦੇਖੋ। ਸੋ ਮੇਰੀ ਮਤਲਬ ਹੈ ਕਿ ਆਪਾਂ ਸਾਰੇ, ਮੈਂ ਆਹੀ ਕਹਿਣਾ ਚਾਹੁੰਦਾ, ਸਾਰੇ ਧਰਮਾਂ ਦਾ ਸਤਿਕਾਰ ਕਰੋ, ਸਾਰੇ ਧਰਮਾਂ ਦੇ ਸ਼ੁਭ ਦਿਹਾੜੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਪਾਂ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਇਕੱਠੇ ਹੋ ਕੇ ਮਨਾਈਏ। ਆਹੀ ਇੱਕ ਪੰਜਾਬ ਦੀ ਤਾਕਤ ਹੈ, ਆਹੀ ਇੱਕ ਆਪਣੀ ਦੇਸ਼ ਦੀ ਤਾਕਤ ਹੈ। ਆਪਾਂ ਇਕੱਠੇ ਹੋ ਕੇ ਆਪਾਂ ਦੇਸ਼ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ।
ਬਾਦਲ ਸਾਹਿਬ, ਮੌਜੂਦਾ ਸਰਕਾਰ ਨੇ ਪ੍ਰਾਣ ਪ੍ਰਤਿਸ਼ਠਾ ਤੋਂ ਕਿਨਾਰਾ ਕੀਤਾ ਹੈ। ਅ, ਸਮੂਹ ਹਿੰਦੂ ਸਮਾਜ ਵੱਲੋਂ ਮੰਗ ਕੀਤੀ ਗਈ ਛੁੱਟੀ ਕਰਨ ਦੀ।
ਮੈਂ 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 ਦੱਸਾਂ ਕੀ ਹੈ, ਇਸ ਇਸ ਸ਼ੁਭ ਦਿਹਾੜੇ ਤੇ ਮੈਂ ਕਿਸੇ ਨੂੰ ਕੋਈ ਮੈਂ ਪੋਲ ਦੇਖੋ
ਅਯੋਧਿਆ ਸ਼ੁਭ ਦਿਹਾੜੇ ਨਾਲ ਸੰਬੰਧਿਤ ਹੀ ਹੈ ਜੀ, ਛੁੱਟੀ ਦੀ ਮੰਗ ਕੀਤੀ ਸੀ ਲੋਕਾਂ ਨੇ, ਪ- ਪਰ ਨਹੀਂ ਕੀਤੀ ਗਈ। ਨਾ ਕ੍ਰਿਕਟ ਮੈਚ ਦੇ ਵਾਸਤੇ ਸਕਰੀਨਾਂ ਲਗਾਈਆਂ ਗਈਆਂ ਸੀ ਸ- ਸਰਕਾਰ ਵੱਲੋਂ, ਪਰ ਇਸ ਤਰ੍ਹਾਂ ਪ੍ਰਾਣ ਪ੍ਰਤਿਸ਼ਠਾ ਲੋਕਾਂ ਨੂੰ ਦਿਖਾਉਣ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਗਿਆ।
ਇਹਨਾਂ ਨੂੰ ਪਤਾ ਹੀ ਨਹੀਂ ਇਸ ਸਰਕਾਰ ਨੂੰ ਕਰਨਾ,
ਪ੍ਰੋਬਲਮ ਕੀ ਹੈ ਕਿ ਆਪਾਂ ਪੰਜਾਬ ਵਾਲੇ ਲੋਕ ਇੱਕ ਕਸੂਤੇ ਸਮੱਸਿਆ 'ਚ ਫਸ ਗਏ ਹੈ। ਇੱਕ ਐਜਾ ਨਖਿੱਧ ਮੁੱਖ ਮੰਤਰੀ ਆਪਾਂ ਨੂੰ ਮਿਲ ਗਿਆ, ਇੱਕ ਐਜਾ ਇਨਸਾਨ ਮਿਲ ਗਿਆ ਜਿਹਨੂੰ ਕੋਈ ਮਾਨ ਮਰਿਆਦਾ, ਕੋਈ ਕਿਸੇ ਦੀ ਭਾਵਨਾ ਦੀ ਨਾ ਕਦਰ ਹੈ।
ਕਿਸੇ ਦੀ ਭਾਵਨਾ ਦੀ ਕਦਰ ਨਹੀਂ।
ਉਹ ਆਪਣਾ ਸੋਚਦਾ ਹੈ, ਆਪਣਾ ਜੋ ਕਰਦਾ ਹੈ, ਆਮ ਜਨਤਾ ਦੀਆਂ ਜੋ ਭਾਵਨਾ ਹੈ ਉਹਨੂੰ ਉਹਦੇ ਬਾਰੇ ਪਤਾ ਨਹੀਂ। ਦਰਬਾਰ ਸਾਹਿਬ ਜਿੱਥੇ ਕੀਰਤਨ ਹੁੰਦਾ ਸੀ, ਸਕਰੀਨਾਂ ਤੇ ਆਪਣੀ ਫੋਟੋ ਲਈ ਬੈਠਾ। ਇਹ ਜਿਹਾ ਇਨਸਾਨ ਤੋਂ ਕੀ ਉਮੀਦ ਕਰਦੇ ਆ ਪੰਜਾਬੀਆਂ ਨੂੰ?
ਸ਼ਰਾਬ ਦੀਆਂ ਉੱਤੇ ਮਸ਼ਹੂਰੀਆਂ ਆਉਂਦੀਆਂ।
ਪੰਜਾਬੀਆਂ ਨੂੰ ਇਸ ਨਖਿੱਧ ਮੁੱਖ ਮੰਤਰੀ ਦੀ ਕੋਈ ਆਸ ਨਹੀਂ।
ਅੱਜ ਬਹੁਤ ਵੱਡਾ ਦਿਨ ਹੈ, ਬਹੁਤ ਖੁਸ਼ੀ ਦਾ ਦਿਨ ਹੈ। ਪ੍ਰਭੂ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਅਯੋਧਿਆ 'ਚ ਭਵਯ ਮੰਦਿਰ ਬਣ ਰਿਹਾ। ਪੰਜ ਸੌ ਸਾਲ ਦੀ ਉਡੀਕ ਤੋਂ ਬਾਅਦ, ਪੰਜ ਸੌ ਸਾਲ ਦੀਆਂ ਕੁਰਬਾਨੀਆਂ ਤੋਂ ਬਾਅਦ, ਪੰਜ ਸੌ ਸਾਲ ਦੇ ਸੰਘਰਸ਼ ਤੋਂ ਬਾਅਦ ਇਹ ਦਿਨ ਆਇਆ ਤੇ ਪੂਰੀ ਦੁਨੀਆ ਦੇ ਵਿੱਚ ਰਾਮ ਨਾਮ ਦੀ ਜੈ ਜੈਕਾਰ ਹੋ ਰਹੀ ਆ। ਪ੍ਰਭੂ ਰਾਮ ਅੱਜ ਅਯੋਧਿਆ ਦੇ ਵਿੱਚ ਸਥਾਪਿਤ ਹੋ ਰਹੇ ਆ, ਆਪਣੇ ਘਰ ਆ ਰਹੇ ਆ, ਆਪਣੇ ਜਨਮ ਸਥਾਨ ਤੇ ਆ ਰਹੇ ਆ। ਪ੍ਰਭੂ ਰਾਮ ਲੱਲਾ ਦਾ ਅੱਜ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਹੈ ਅਯੋਧਿਆ ਦੇ ਵਿੱਚ, ਪਰ ਪੂਰੇ ਦੇਸ਼ ਦੇ ਵਿੱਚ ਜੈ ਜੈਕਾਰ ਹੋ ਰਹੀ ਆ। ਅਸੀਂ ਵੀ ਦੋ ਤਿੰਨ ਦਿਨ ਤੋਂ ਇਹ ਪੰਡਾਲ ਇਹ ਦਾ ਪ੍ਰਬੰਧ ਕਰਦੇ ਪਏ ਸੀ ਤੇ ਅੱਜ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਟੀਮ ਇੱਥੇ ਸੇਵਾ ਕਰ ਰਹੀ ਹੈ, ਪ੍ਰਭੂ ਰਾਮ ਦੀ ਜੈ ਜੈਕਾਰ ਕਰ ਰਹੀ ਹੈ। ਸਵੇਰ ਤੋਂ ਦੇਸੀ ਘਿਓ ਦਾ ਹਲਵਾ, ਮੱਠੀ ਤੇ ਚਾਹ ਦਾ ਲੰਗਰ ਚੱਲਦਾ ਪਿਆ। ਲੰਚ ਦਾ ਟਾਈਮ ਹੋ ਜਾਣਾ, ਭਟੂਰੇ, ਛੋਲੇ, ਪੂੜੀ ਛੋਲੇ, ਲੌਂਜੀ, ਕੜਾਹ ਇਹ ਰੈਗੂਲਰ ਸ਼ਾਮਾਂ ਤੱਕ ਚੱਲੂਗਾ।
ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਵੀ ਇੱਥੇ ਪਹੁੰਚ ਰਹੇ ਆ। ਉਹ ਬਾਰਾਂ ਵਜੇ ਲੰਗਰ ਦਾ ਉਦਘਾਟਨ ਕਰਨਗੇ ਪ੍ਰੋਪਰ, ਤੇ ਅਸੀਂ ਅੰਦਰ ਪੰਡਾਲ ਬਣਾਇਆ ਵਾ, ਉਹਦੇ 'ਚ ਬਿਠਾ ਕੇ ਪਿਆਰ ਦੇ ਨਾਲ ਲੰਗਰ ਛਕਾਇਆ ਜਾਊਗਾ। ਜਿਨ੍ਹਾਂ ਨੇ ਬਾਹਰ ਛਕਣਾ ਉਹ ਬਾਹਰ ਬਾਹਰ ਵੀ ਸਟਾਲ ਲੱਗੇ ਆ, ਅੰਦਰ ਬਿਠਾ ਕੇ ਵੀ ਛਕਾਇਆ ਜਾਊਗਾ। ਤੇ ਪ੍ਰਭੂ ਦੀ ਜੈ ਜੈਕਾਰ ਹੋ ਰਹੀ ਆ। ਰਾਤ ਨੂੰ ਲਾਈਟਨਿੰਗ ਤੇ ਅਸਤਬਾਜੀ ਦਾ ਪ੍ਰੋਗਰਾਮ ਆ, ਲੜੀਆਂ ਦੀਪਮਾਲਾ ਹੋ ਰਹੀ ਆ, ਦੀਵਾਲੀ ਮਨਾਈ ਜਾ ਰਹੀ ਆ। ਤੇ ਮੈਂ ਸਮਝਦਾ ਕਿ ਜਿਹੜੀ ਦੀਵਾਲੀ ਅਸੀਂ ਮਨਾਉਂਦੇ ਆ, ਇਹ ਦਿਨ ਜਿਹੜਾ ਅੱਜ ਜੋ ਦੁਨੀਆ ਦੇ ਵਿੱਚ ਜੋ ਵਾਤਾਵਰਨ ਬਣਿਆ ਵਾ, ਸੌ ਗੁਣਾ ਵੱਧ ਖੁਸ਼ੀਆਂ, ਸੌ ਗੁਣਾ ਵੱਧ ਦੀਵਾਲੀ ਜਿਹੜੀ ਆ ਅੱਜ ਪ੍ਰਭੂ ਰਾਮ ਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਦੇ ਉੱਤੇ ਮਨਾਈ ਜਾ ਰਹੀ ਆ। ਸਭ ਨੂੰ ਲੱਖਾਂ ਵਧਾਈਆਂ ਇਸ ਪਵਿੱਤਰ ਦਿਨ ਦੀਆਂ।
ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅਸੀਂ ਅੱਜ ਅ, ਨਹਿਰੂ ਸ਼ਾਪਿੰਗ ਕੰਪਲੈਕਸ ਤੇ ਅੰਮ੍ਰਿਤਸਰ ਕੰਪਿਊਟਰ ਟਰੇਡਰ ਐਸੋਸੀਏਸ਼ਨ ਵੱਲੋਂ ਇੱਥੇ ਭੰਡਾਰੇ ਦਾ ਇੰਤਜ਼ਾਮ ਕੀਤਾ ਹੈ। ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਦੇ ਅ, ਉਪਲਕਸ਼ ਦੇ ਵਿੱਚ ਅਸੀਂ ਇੱਥੇ ਸਾਰੇ ਵੀਰ ਭਰਾ ਇਕੱਠੇ ਹੋ ਕੇ ਬਹੁਤ ਵਧੀਆ ਇੱਕ ਪ੍ਰੋਗਰਾਮ ਸੈਲੀਬ੍ਰੇਟ ਕਰ ਰਹੇ ਹਾਂ, ਜਿਹਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਅਮ ਖੁੱਲ੍ਹਾ ਆਮੰਤਰਣ ਕੀਤਾ ਤੇ ਸਾਰਾ ਦਿਨ ਅਟੁੱਟ ਲੰਗਰ ਵਰਤੇਗਾ। ਤੇ ਅੱਜ ਸਾਰਿਆਂ ਨੂੰ ਬੜਾ ਹੀ ਚਾਅ ਆ ਇਹ ਵਾਲਾ ਜਿਹੜਾ ਤਿਉਹਾਰ ਆ, ਉਸ ਤਿਉਹਾਰ ਦੇ ਵਿੱਚ ਸਾਰੇ ਰਲ ਮਿਲ ਕੇ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਕੰਮ ਕਰ ਰਹੇ ਆ। ਤੇ ਤੁਸੀਂ ਵੇਖੋ, ਸਾਰੀ ਅਸੀਂ ਡੈਕੋਰੇਸ਼ਨ ਕੀਤੀ ਹੈ। ਸਵੇਰੇ ਚਾਏ ਤੇ ਪਕੌੜੇ ਦਾ ਆਪ- ਅਸੀਂ ਲੰਗਰ ਲਾਇਆ। ਹੁਣ ਅਸੀਂ ਭੋਜਨ ਸਟਾਰਟ ਹੋ ਰਿਹਾ, ਜਿਹਦੇ 'ਚ ਪੂੜੀ ਹੈ, ਚਨੇ ਹੈ, ਆਲੂ ਗੋਭੀ ਹੈ, ਕੜਾਹ ਪ੍ਰਸ਼ਾਦ ਹੈ। ਫਿਰ ਸਾਡਾ ਸ਼ਾਮ ਨੂੰ ਸੰਕੀਰਤਨ ਦਾ ਪ੍ਰੋਗਰਾਮ ਪ੍ਰੋਗਰਾਮ ਹੈਗਾ, ਜਿਹੜਾ ਪੰਜ ਤੋਂ ਅੱਠ ਸੰਕੀਰਤਨ ਚੱਲੇਗਾ। ਫਿਰ ਦੀਪਮਾਲਾ ਹੈ, ਆਤਿਸ਼ਬਾਜ਼ੀ ਹੈ। ਅਸੀਂ ਸਾਰੇ ਜਾਣੇ ਰਲ ਕੇ ਇਹਨੂੰ ਬਹੁਤ ਵਧੀਆ ਸੈਲੀਬ੍ਰੇਟ ਕਰ ਰਹੇ ਹਾਂ।